ਨਾਨਕ ਪਾਤਸ਼ਾਹ ਦੀ ਚੌਥੀ ਜੋਤ ਆਪ ਗੁਰੂ ਨਾਨਕ ਦਾ ਰੂਪ ਧਾਰਨ ਕਰਕੇ ਅੰਮ੍ਰਿਤਸਰ ਦੇ ਵਿੱਚ ਆ ਗਈ ਆ। ਇੱਕ ਘਟਨਾ ਮੈਨੂੰ ਯਾਦ ਆ ਰਹੀ ਆ। ਦਾਸ ਦਾ ਫਰੈਂਡ ਸੀ, ਬੈਂਕ ਦੇ ਵਿੱਚ ਮੈਨੇਜਰ ਲੱਗਾ ਹੋਇਆ ਸੀ। ਉਸ ਦੀ ਵਾਈਫ ਸਕੂਲ ਦੇ ਵਿੱਚ ਟੀਚਰ ਸੀ। 5 ਸਾਲ ਹੋ ਗਏ ਸਨ ਵਿਆਹ ਨੂੰ। ਦਾਸ ਨੂੰ ਫੋਨ ਕੀਤਾ ਤੇ ਕਹਿਣ ਲੱਗਾ, ਭਾਈ ਸਾਹਿਬ, ਬਹੁਤ ਦੁਖੀ ਹਾਂ ਮੈਂ, 5 ਸਾਲ ਹੋ ਗਏ ਆ, ਗੁਰੂ ਨੇ ਹਜੇ ਮਿਹਰ ਨਹੀਂ ਕੀਤੀ ਗੀ, ਘਰ ਦੇ ਵਿੱਚ ਕੋਈ ਔਲਾਦ ਨਹੀਂ ਹੈਗੀ, ਕੋਈ ਪੁੱਤ ਨਹੀਂ ਹੈਗਾ, ਕੋਈ ਧੀ ਨਹੀਂ ਹੈਗੀ। ਕਿਉਂਕਿ ਵੱਡੇ ਬਜ਼ੁਰਗ ਕਹਿੰਦੇ ਹੁੰਦੇ ਸਨ, ਜਿਸ ਘਰ ਦੇ ਵਿੱਚ ਕੋਈ ਧੀ ਜਾਂ ਪੁੱਤ ਨਾ ਹੋਵੇ, ਉਸ ਕੁੱਲ ਦਾ ਨਾਸ਼ ਹੋ ਜਾਂਦਾ। ਉਹ ਬਹੁਤ ਦੁਖੀ ਹੋਇਆ, ਕਹਿਣ ਲੱਗਾ, ਭਾਈ ਸਾਹਿਬ, ਗੁਰੂ ਸਾਡੇ ਤੇ ਕਿਰਪਾ ਨਹੀਂ ਕਰ ਰਿਹਾ, ਪਤਾ ਨਹੀਂ ਸਾਡੀ ਸੇਵਾ ਦੇ ਵਿੱਚ, ਭਾਵਨਾ ਦੇ ਵਿੱਚ ਕਿੱਥੇ ਕਮੀ ਰਹਿ ਗਈ। ਕਹਿੰਦੇ ਦਾਨ ਪੁੰਨ ਵੀ ਅਸੀਂ ਖੁੱਲ੍ਹਾ ਕੀਤਾ, ਕੋਈ ਵੀ ਦਰ ਤੇ ਆਉਂਦਾ ਉਸ ਨੂੰ ਕਦੀ ਖਾਲੀ ਨਹੀਂ ਮੋੜਿਆ, ਪਰ ਫਿਰ ਵੀ ਗੁਰੂ ਰਾਮਦਾਸ ਮਹਾਰਾਜ ਜੀ ਸਾਡੀਆਂ ਝੋਲੀਆਂ ਨਹੀਂ ਭਰਦੇ ਪਏ ਨੇ। ਮੈਂ ਕਿਹਾ, ਆਓ ਚਲੋ, ਅੱਜ ਤੁਹਾਨੂੰ ਉਸ ਵੱਡੇ ਘਰ ਦੇ ਵਿੱਚ ਲੈ ਕੇ ਜਾਣਾ, ਜਿਸ ਵੱਡੇ ਘਰ ਦੇ ਵਿੱਚ ਕੋਈ ਸ਼ਰਧਾ ਦੇ ਨਾਲ, ਕੋਈ ਭਾਵਨਾ ਦੇ ਨਾਲ ਜਾਂਦਾ ਹੈ, ਅਰਦਾਸ ਕਰਦਾ ਹੈ, ਕਦੇ ਉਹ ਖਾਲੀ ਨਹੀਂ ਜਾਂਦਾ ਗਾ। ਦਾਸ ਗਏ, ਗੱਡੀ ਦੇ ਵਿੱਚ ਬੈਠੇ, ਗੁਰੂ ਰਾਮਦਾਸ ਦੀ ਨਗਰੀ ਵੱਲ ਅਸੀਂ ਤੁਰ ਪਏ। ਉਹ ਆਇਆ ਵੀਰ ਤੇ ਗੱਡੀ ਦੇ ਵਿੱਚ ਬੈਠ ਗਿਆ ਤੇ ਮੈਂ ਉਹਨੂੰ ਪੁੱਛਿਆ ਕਿ ਮੈਂ ਕਿਹਾ, ਜੋੜਾ ਨਹੀਂ ਪਾਇਆ? ਕਹਿਣ ਲੱਗਾ, ਭਾਈ ਸਾਹਿਬ, ਅੱਜ ਮੰਗਤੇ ਬਣ ਕੇ ਚੱਲੇ ਆਂ ਗੁਰੂ ਰਾਮਦਾਸ ਦੇ ਦਰ ਦੇ ਉੱਤੇ, ਤਾਂ ਕਰਕੇ ਜੋੜਾ ਨਹੀਂ ਪਾਇਆ। ਇਹ ਭਾਵਨਾ ਸੀ, ਇਹ ਪਿਆਰ ਸੀ ਗੁਰੂ ਪ੍ਰਤੀ। ਅਸੀਂ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਪਹੁੰਚੇ, ਮੱਥਾ ਟੇਕਿਆ ਸੱਚਖੰਡ, ਅਰਦਾਸ ਕੀਤੀ, ਸ੍ਰੀ ਅਕਾਲ ਤਖਤ ਸਾਹਿਬ ਮੱਥਾ ਟੇਕਿਆ, ਅਰਦਾਸ ਕੀਤੀ, ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਨਾਮ ਲਿਆ ਤੇ ਬਾਬਾ ਬੁੱਢਾ ਸਾਹਿਬ ਜੀ ਦੀ ਬੇਰੀ ਦੇ ਕੋਲ ਆ ਕੇ ਜਦੋਂ ਉਸਨੇ ਕਿਹਾ, ਭਾਈ ਸਾਹਿਬ, ਅਰਦਾਸ ਕਰੋ ਕਿ ਬਾਬਾ ਬੁੱਢਾ ਸਾਹਿਬ ਸ਼ਾਇਦ ਕਿਰਪਾ ਕਰ ਦੇਣ, ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਆਪਾਂ ਆਏ ਹਾਂ। ਅਰਦਾਸਾ ਸੋਧਿਆ, ਗੁਰੂ ਸਾਹਿਬ ਦੀ ਐਡੀ ਅਪਾਰ ਕਿਰਪਾ ਹੋਈ। 10 ਮਹੀਨਿਆਂ ਬਾਅਦ ਜਿੱਥੇ ਉਹ ਇੱਕ ਪੁੱਤ ਨੂੰ ਤੜਫਦਾ ਪਿਆ ਸੀ ਤੇ ਗੁਰੂ ਰਾਮਦਾਸ ਮਹਾਰਾਜ ਜੀ ਨੇ ਐਸੀ ਕਿਰਪਾ ਕਰ ਦਿੱਤੀ, ਉਸ ਦੇ ਘਰ ਦੇ ਵਿੱਚ ਜੋੜੇ ਬੱਚੇ ਹੋਏ, ਇੱਕ ਧੀ ਤੇ ਇੱਕ ਪੁੱਤਰ।
ਜਿਹੜਾ ਕੋਈ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਆਉਂਦਾ ਗੁਰੂ ਦੀ ਦਵਾਰੇ ਦੇ ਉੱਤੇ। ਕਿਉਂਕਿ ਮੇਰਾ ਗੁਰੂ ਰਾਮਦਾਸ ਜੰਮਣ ਮਰਨ ਦਾ ਗੇਟ ਜਿਹੜਾ ਉਹਦੇ ਵਿੱਚੋਂ ਕੱਢ ਦਿੰਦਾ। ਇਹ ਤਾਂ ਇੱਕ ਦੁਨਿਆਵੀ ਚੀਜ਼ ਸੀ। ਜਨਮ ਮਰਨ ਦੋਹੂੰ ਤੇ ਛੂਟੈ, ਭਵਜਲ ਜਗਤ ਤਰਾਇ। ਕਿ ਮੇਰਾ ਗੁਰੂ ਰਾਮਦਾਸ ਜਿਹੜਾ ਜੰਮਣ ਮਰਨ ਦਾ ਗੇਟ ਜਿਹੜਾ ਉਹਦੇ ਵਿੱਚੋਂ ਕੱਢ ਦਿੰਦਾ। ਜਿਨੀ ਤੂੰ ਸੇਵਿਆ ਭਾਉ ਕਰ ਸੇ ਤੁਧ ਪਾਰ ਉਤਾਰਿਆ। ਕਿ ਉਹ ਸੰਸਾਰ ਦੇ ਵਿੱਚੋਂ ਗੁਰੂ ਰਾਮਦਾਸ ਉਸ ਮਨੁੱਖ ਦੀ ਜਾਮਣੀ ਕੱਟ ਦਿੰਦੇ ਨੇ। ਗੁਰਮੁਖ ਨਾਨਕ ਅਰਾਧਿਆ ਸਭ ਆਖੋ ਧੰਨ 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 ਗੁਰ ਸੋਈ। ਕਿ ਗੁਰੂ ਰਾਮਦਾਸ ਮਹਾਰਾਜ ਜੀ ਐਸੀ ਕਿਰਪਾ ਕਰ ਦਿੰਦੇ ਨੇ, ਉਸ ਮਨੁੱਖ ਦੀ ਜਾਮਣੀ ਕੱਟ ਦਿੰਦੇ ਨੇ ਜਿਹੜਾ ਕੋਈ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਆਉਂਦਾ। ਕਿਉਂਕਿ ਜਦੋਂ ਅਸੀਂ ਗੁਰੂ ਦੇ ਕੋਲ ਕੁਝ ਮੰਗਦੇ ਹਾਂ, ਅਸੀਂ ਇਹ ਨਹੀਂ ਸੋਚਣਾ ਕਿ ਮੈਂ ਪ੍ਰਧਾਨ ਹਾਂ, ਮੈਂ ਸਰਪੰਚ ਹਾਂ, ਮੈਂ ਫਲਾਨਾ ਤੇ ਮੈਂ ਢੀਂਗਣਾ। ਕਿਉਂਕਿ ਮਨੁੱਖ ਜੇ ਖਾਲੀ ਆ ਤਾਂ ਖਾਲੀ ਮੁੜ ਜਾਵੇਗਾ। ਜਦੋਂ ਵੀ ਆਉਣਾ ਨੀਵਾਂ ਹੋ ਕੇ ਆਉਣਾ, ਤੇ ਜਦੋਂ ਨੀਵਾਂ ਹੋ ਕੇ ਆਵੇਗਾ, ਜੋ ਕੁਝ ਮੰਗੇਗਾ ਉਸ ਨੂੰ ਪ੍ਰਾਪਤ ਹੋ ਜਾਵੇਗਾ। ਮੇਰਾ ਮੁਰਸ਼ਿਦ ਫਰਮਾਨ ਕਰਦਾ ਪਿਆ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਸਾਡਾ ਜਿਹੜਾ ਗੁਰੂ ਦੇ ਉੱਤੇ ਭਰੋਸਾ ਹੋਣਾ ਚਾਹੀਦਾ, ਸਾਡੀ ਭਾਵਨਾ ਜਿਹੜੀ ਅੰਦਰੋਂ ਜਾਗਰਤ ਹੋਣੀ ਚਾਹੀਦੀ ਹੈ। ਤੇ ਮੇਰਾ ਸਾਹਿਬ ਕਹਿੰਦਾ, ਖੋਜਤ ਖੋਜਤ ਤਤ ਵਿਚਾਰਿਓ ਦਾਸ ਗੋਬਿੰਦ ਪਰਾਇਣ, ਅਬਿਨਾਸੀ ਖੇਮ ਚਾਹੇ ਜੇ ਨਾਨਕ ਸਦਾ ਸਿਮਰ ਨਾਰਾਇਣ। ਮੈਨੂੰ ਉਸ ਅਕਾਲ ਪੁਰਖ ਪਰਮਾਤਮਾ ਦਾ ਭਰੋਸਾ ਹੈ। ਮੈਂ ਖੋਜ ਕਰਦਿਆਂ ਕਰਦਿਆਂ ਇਹ ਤੱਤ ਕੱਢ ਲਿਆ ਹੈ ਕਿ ਮੈਨੂੰ ਉਸ ਅਕਾਲ ਪੁਰਖ ਪਰਮਾਤਮਾ ਦਾ ਓਟ ਆਸਰਾ, ਉਸ ਗੁਰੂ ਰਾਮਦਾਸ ਦਾ ਓਟ ਆਸਰਾ, ਜਿਹੜਾ ਗੁਰੂ ਰਾਮਦਾਸ ਐਸੀ ਕਿਰਪਾ ਕਰ ਦਿੰਦਾ ਕਿ ਜਦੋਂ ਗੁਰੂ ਰਾਮਦਾਸ ਭਾਈ ਜੇਠਾ ਜੀ, ਇਤਿਹਾਸ ਗਵਾਹੀ ਭਰਦਾ ਪਿਆ ਹੈ ਕਿ ਜਦੋਂ 2 ਸਾਲਾਂ ਦੇ ਸਨ, ਘਰ ਦੇ ਵਿੱਚ ਲਾਸ਼ ਪਈ ਆ, ਘੇਰੇ ਬੰਨੇ ਸਾਰੇ ਰੋ ਰਹੇ ਨੇ, ਤੇ ਭਾਈ ਜੇਠਾ ਜੀ ਵਾਰ-ਵਾਰ ਉਸ ਮੰਜੇ ਦੇ ਕੋਲ ਜਾਂਦੇ ਪਏ ਜਿੱਥੇ ਲਾਸ਼ ਪਈ ਆ। ਉਹ ਲਾਸ਼ ਕਿਹਦੀ ਪਈ ਆ? ਧੰਨ ਗੁਰੂ ਰਾਮਦਾਸ ਜੀ ਮਾਤਾ ਜੀ ਦੀ, ਭਾਈ ਜੇਠੇ ਦੀ ਮਾਤਾ ਦੀ। ਭਾਈ ਜੇਠਾ ਵਾਰ-ਵਾਰ ਜਾਂਦਾ ਹੈ, ਉੱਤੋਂ ਕੱਪੜਾ ਚੁੱਕਦਾ ਹੈ ਤੇ ਦੁਨੀਆ ਦੇ ਲੋਕਾਂ ਨੂੰ ਪੁੱਛਦਾ ਹੈ ਕਿ ਮਾਂ ਕਿਉਂ ਸੁੱਤੀ ਪਈ ਆ?
ਤੇ ਗੁਰੂ ਪਿਤਾ ਜੀ ਕਹਿ ਰਹੇ ਨੇ, ਗੁਰੂ ਰਾਮਦਾਸ ਜੀ ਦੇ ਪਿਤਾ, ਉਹ ਆ ਕੇ ਆਪਣੇ ਬੱਚੇ ਨੂੰ ਉਠਾ ਕੇ ਲੈ ਜਾਂਦੇ ਨੇ, ਕਹਿਣ ਲੱਗੇ, ਪੁੱਤਰ, ਤੁਹਾਡੀ ਮਾਤਾ ਹੁਣ ਨਹੀਂ ਉੱਠੇਗੀ। ਕਿਉਂ ਗੁਰੂ ਪਿਤਾ ਜੀ, ਕਿਉਂ ਬਾਪੂ, ਕਿਉਂ ਨਹੀਂ ਉੱਠੇਗੀ? ਕੀ ਹੋਇਆ ਮੇਰੀ ਮਾਂ ਨੂੰ? ਤੇ ਪਿਤਾ ਨੇ ਕਿਹਾ ਕਿ ਪੁੱਤਰ, ਤੇਰੀ ਮਾਤਾ ਜਿਹੜੀ ਮਰ ਗਈ। 2 ਸਾਲ ਦਾ ਪੁੱਤਰ ਹੈ, ਉਹਨੂੰ ਕੀ ਪਤਾ ਕਿ ਮਾਤਾ ਮਰ ਗਈ। ਫਿਰ ਇਹੋ ਜਿਹਾ ਭਿਆਨਕ ਸਮਾਂ ਆਇਆ ਕਿ ਜਦੋਂ ਗੁਰੂ ਰਾਮਦਾਸ ਦੀ ਉਮਰ ਜਿਹੜੀ 7 ਸਾਲ ਦੀ ਹੋਈ ਤੇ ਪਿਤਾ ਦਾ ਸਾਇਆ ਵੀ ਸਿਰ ਤੋਂ ਉੱਠ ਗਿਆ ਤੇ ਗੁਰੂ ਰਾਮਦਾਸ ਮਹਾਰਾਜ ਯਤੀਮ ਹੋ ਗਏ। ਨਾਨੀ ਮਾਂ ਆਈ ਤੇ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਆਪਣੇ ਨਾਲ ਲੈ ਜਾਂਦੀ ਬਾਸਰਕੇ, ਕਿਉਂਕਿ ਗੁਰੂ ਰਾਮਦਾਸ ਜੀ ਦਾ ਨਾਨਕਾ ਪਿੰਡ ਬਾਸਰਕੇ ਸੀ। ਤੇ ਚੂਨਾ ਮੰਡੀ ਲਾਹੌਰ ਦੇ ਵਿੱਚ ਤੇ ਗੁਰੂ ਰਾਮਦਾਸ ਜੀ ਦਾ ਜਨਮ ਹੋਇਆ ਸੀ, ਜਿੱਥੇ ਹੀਰੇ ਤਰਾਸ਼ੇ ਜਾਂਦੇ ਸਨ। ਪਰ ਦੁਨੀਆ ਦੇ ਲੋਕ ਇਹ ਨਹੀਂ ਜਾਣਦੇ ਸਨ ਕਿ ਚੂਨਾ ਮੰਡੀ ਦੇ ਵਿੱਚ ਇੱਕ ਇਹੋ ਜਿਹਾ ਹੀਰਾ ਆਇਆ ਹੈ ਜਿਹਨੇ ਸਾਰੀ ਦੁਨੀਆ ਦੇ ਵਿੱਚ ਰਾਜ ਕਰਨਾ। ਅੱਜ ਦੁਨੀਆ ਦੇ ਲੋਕ ਕਹਿੰਦੇ ਪਏ ਨੇ ਕਿ ਜੇਠੇ ਦੇ ਘਰ ਨੂੰ ਤਾਲੇ ਲੱਗ ਗਏ ਨੇ, ਜੇਠੇ ਦਾ ਘਰ ਬੰਦ ਹੋ ਗਿਆ, ਪਰ ਦੁਨੀਆ ਦੇ ਲੋਕ ਇਹ ਨਹੀਂ ਜਾਣਦੇ ਕਿ ਜੇਠੇ ਦਾ ਘਰ ਇੱਕ ਦਿਨ ਐਡਾ ਵੱਡਾ ਹੋਵੇਗਾ, ਦੁਨੀਆ ਦੇ ਲੋਕ ਉੱਥੇ ਜਾਇਆ ਕਰਨਗੇ, ਪ੍ਰਸ਼ਾਦਾ ਛਕਿਆ ਕਰਨਗੇ, ਅਰਦਾਸ ਕਰਿਆ ਕਰਨਗੇ। ਅੱਜ ਜੇਠੇ ਦਾ ਐਡਾ ਵੱਡਾ ਘਰ ਹੈ, ਭਾਵ ਕਿ ਅੱਜ ਸੋਨੇ ਦਾ ਮਹਿਲ। ਜਿਹੜਾ ਕੋਈ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਜਦੋਂ ਗੁਰੂ ਰਾਮਦਾਸ ਦੇ ਕੋਲ ਜਾਂਦਾ ਹੈ, ਅਰਦਾਸ ਕਰਦਾ ਭਾਵਨਾ ਦੇ ਨਾਲ, ਤੇ ਗੁਰੂ ਰਾਮਦਾਸ ਉਹਦੀ ਝੋਲੀਆਂ ਭਰ ਦਿੰਦੇ ਨੇ। ਧੰਨ ਧੰਨ ਸਤਿਗੁਰ ਪੁਰਖ ਨਿਰੰਕਾਰ ਆਕਾਰ ਬਣਾਇਆ, ਧੰਨ ਧੰਨ ਸਤਿਗੁਰ ਸਿੱਖ ਸੁਣ ਚਰਨ ਗੁਰਮੁਖ ਜੋ ਆਏ। ਜਿਹੜਾ ਕੋਈ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਜਾਂਦਾ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ, ਚੱਲ ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਭਾਈ ਗੁਰਦਾਸ ਜੀ ਫਰਮਾਨ ਕਰਦੇ ਕਿ ਤੂੰ ਇੱਕ ਪੈਂਡਾ ਚੁੱਕ, ਚਾਰ ਪੈਂਡੇ ਅੱਗੋਂ ਤੈਨੂੰ ਗੁਰੂ ਰਾਮਦਾਸ ਲੈਣ ਵਾਸਤੇ ਆਵੇਗਾ। ਤੂੰ ਪਹਿਲਾਂ ਆਪਣਾ ਹਿਰਦਾ ਤੇ ਸਾਫ਼ ਕਰ ਲੈ। ਭਾਈ ਜੇਠਾ ਜੀ ਆਪਣੇ ਪਿੰਡ, ਨਾਨਕੇ ਪਿੰਡ ਬਾਸਰਕੇ ਆ ਜਾਂਦੇ ਨੇ। ਜਦੋਂ ਬਾਸਰਕੇ ਆ ਜਾਂਦੇ ਨੇ ਤੇ ਇੱਥੇ ਗੁਰੂ ਰਾਮਦਾਸ ਜੀ ਮਹਾਰਾਜ ਜੀ ਘੁੰਗਣੀਆਂ ਵੇਚਣ ਲੱਗ ਪੈਂਦੇ ਨੇ।
ਤੇ ਗੁਰੂ ਅਮਰਦਾਸ ਜੀ ਦੀ ਮਹਾਰਾਜ ਜੀ ਐਸੀ ਨਜ਼ਰ ਪਈ ਤੇ ਉਹਨਾਂ ਨੇ ਵੀ ਕਹਿ ਦਿੱਤਾ ਕਿ ਮਨਸਾ ਦੇਵੀ, ਮੈਂ ਭਾਈ ਜੇਠੇ ਦੇ ਉੱਤੇ ਘੁੰਗਣੀਆਂ ਦਾ ਟੋਕਰਾ ਨਹੀਂ ਵੇਖ ਰਿਹਾ, ਮੈਂ ਤੇ ਇਹ ਵੇਖ ਰਿਹਾ ਗੁਰੂ ਰਾਮਦਾਸ ਦੇ ਸਿਰ ਦੇ ਉੱਤੇ ਛਤਰ ਝੂਲ ਰਿਹਾ। ਇਹ ਤਾਂ ਰਾਜਾ ਹੈ, ਇਹ ਤਾਂ ਬਾਦਸ਼ਾਹ ਹੈ। ਫਿਰ ਸਮਾਂ ਆਉਂਦਾ ਹੈ, ਗੁਰੂ ਅਮਰਦਾਸ ਜੀ ਆਪਣੀ ਛੋਟੀ ਬੇਟੀ ਬੀਬੀ ਭਾਨੀ ਜੀ ਦਾ ਵਿਆਹ ਜਿਹੜਾ ਗੁਰੂ ਰਾਮਦਾਸ ਜੀ ਦੇ ਨਾਲ ਕਰ ਦਿੰਦੇ ਨੇ ਤੇ ਗੁਰੂ ਰਾਮਦਾਸ ਜੀ ਨੂੰ ਗੁਰਗੱਦੀ ਤੇ ਬਿਠਾ ਦਿੰਦੇ ਤੇ ਬਾਦਸ਼ਾਹ ਬਣਾ ਦਿੰਦੇ ਨੇ। ਤੇ ਅੱਜ ਗੁਰੂ ਰਾਮਦਾਸ ਦਾ ਐਡਾ ਵੱਡਾ ਮਹਿਲ ਆ, ਦੁਨੀਆ ਦੇ ਹੋਰ ਮਹਿਲਾਂ ਨੂੰ ਤਾਲੇ ਲੱਗ ਸਕਦੇ ਨੇ, ਘਰਾਂ ਨੂੰ ਤਾਲੇ ਲੱਗ ਸਕਦੇ ਨੇ, ਪਰ ਦੁਨੀਆ ਦੀ ਇਹੋ ਜਿਹੀ ਕੋਈ ਤਾਕਤ ਨਹੀਂ ਜਿਹੜਾ ਮੇਰੇ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਜਾ ਕੇ ਮੇਰੇ ਗੁਰੂ ਰਾਮਦਾਸ ਦੇ ਘਰ ਨੂੰ ਤਾਲੇ ਲਾ ਦੇਵੇ। ਦੁਨੀਆ ਦੇ ਵਿੱਚ ਇਹੋ ਜਿਹੀ ਕੋਈ ਤਾਕਤ ਨਹੀਂ ਹੈਗੀ। ਕਿੰਨੇ ਜਾਣੇ ਚੜ੍ਹ ਕੇ ਆਏ ਸਨ, ਅੱਜ ਗੁਰੂ ਰਾਮਦਾਸ ਨੇ ਉਸ ਨੂੰ ਮਿੱਟੀ ਦੇ ਵਿੱਚ ਮਿਲਾ ਕੇ ਰੱਖ ਦਿੱਤਾ। ਕਿਉਂਕਿ ਜਿਹੜਾ ਗੁਰੂ ਦੇ ਉੱਤੇ ਚੜ੍ਹਾਈ ਕਰਕੇ ਆਉਂਦਾ ਹੈ ਤੇ ਗੁਰੂ ਉਹਨੂੰ ਬਖਸ਼ਦਾ ਨਹੀਂ ਕਦੇ। ਜਿਹੜਾ ਪਿਆਰ ਦੇ ਨਾਲ ਆਉਂਦਾ, ਭਾਵਨਾ ਦੇ ਨਾਲ ਆਉਂਦਾ, ਜੋ ਕੁਝ ਮੰਗਦਾ ਤੇ ਗੁਰੂ ਰਾਮਦਾਸ ਉਹਦੀਆਂ ਝੋਲੀਆਂ ਭਰ ਦਿੰਦੇ ਨੇ। ਸੁਆਮੀ ਸਰਨ ਪਰਿਓ ਦਰਬਾਰੇ, ਕੋਟ ਅਪਰਾਧ ਖੰਡਨ ਕੇ ਦਾਤੇ, ਤੁਧ ਬਿਨ ਕੌਣ ਉਧਾਰੇ। ਕਿ ਅਸੀਂ ਇਹੋ ਅਰਦਾਸ ਕਰਨੀ, ਪਾਤਸ਼ਾਹ ਤੇਰੇ ਤੋਂ ਬਿਨਾਂ ਦੁਨੀਆ ਦੀ ਇਹੋ ਜਿਹੀ ਕੋਈ ਤਾਕਤ ਨਹੀਂ ਗੀ ਜਿਹੜਾ ਸਾਡਾ ਬੇੜਾ ਪਾਰ ਕਰ ਦੇਵੇ। ਕਿਉਂਕਿ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਦੇ ਵਿੱਚ ਜਦੋਂ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਜਾਵਾਂਗੇ ਤੇ ਮੇਰਾ ਗੁਰੂ ਰਾਮਦਾਸ ਉਸ ਮਨੁੱਖ ਦੀ ਜਾਮਨੀ ਕੱਟ ਦਿੰਦਾ। ਇਸੇ ਤਰ੍ਹਾਂ ਜਦੋਂ ਬੈਂਕ ਦਾ ਮੈਨੇਜਰ, ਉਸਨੇ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਅਰਦਾਸ ਕੀਤੀ ਸੀ, ਜਿੱਥੇ ਉਹ ਇੱਕ ਪੁੱਤ ਤੋਂ ਤੜਫਦਾ ਪਿਆ ਸੀ ਤੇ ਗੁਰੂ ਰਾਮਦਾਸ ਮਹਾਰਾਜ ਜੀ ਨੇ ਐਸੀ ਕਿਰਪਾ ਕਰ ਦਿੱਤੀ, ਫਿਰ ਉਸ ਦੇ ਘਰ ਦੇ ਵਿੱਚ ਜੋੜੇ ਬੱਚੇ ਹੋਏ ਨੇ, ਇੱਕ ਧੀ ਹੁੰਦੀ ਆ, ਇੱਕ ਪੁੱਤਰ ਹੁੰਦਾ। ਸਾਡੀ ਭਾਵਨਾ ਅੰਦਰੋਂ ਹੋਣੀ ਚਾਹੀਦੀ ਹੈ, ਸਾਡਾ ਹਿਰਦਾ ਸਾਫ਼ ਹੋਣਾ ਚਾਹੀਦਾ। ਜਦੋਂ ਸਾਡਾ ਹਿਰਦਾ ਸਾਫ਼ ਹੈ, ਅੰਦਰੋਂ ਭਾਵਨਾ ਤੇ ਗੁਰੂ ਦੇ ਦਰਬਾਰੇ ਦੇ ਉੱਤੇ ਜਾ ਕੇ ਜਦੋਂ ਮੱਥਾ ਟੇਕਾਂਗੇ, ਜੋ ਕੁਝ ਮੰਗਾਂਗੇ ਤੇ ਮੇਰਾ ਗੁਰੂ ਰਾਮਦਾਸ ਉਹਨਾਂ ਦੀਆਂ ਝੋਲੀਆਂ ਭਰ ਦਿੰਦਾ। ਤੇ ਅਸੀਂ ਯਤਨ ਕਰਨਾ, ਗੁਰਬਾਣੀ ਦੇ ਨਾਲ ਜੁੜਨਾ ਤੇ ਗੁਰੂ ਗ੍ਰੰਥ ਸਾਹਿਬ ਉੱਤੇ ਵਿਸ਼ਵਾਸ ਰੱਖਣਾ। ਅੱਜ ਸਾਡੀ ਸਿੱਖ ਕੌਮ ਵਾਸਤੇ ਬੜੀ ਲਾਹਨਤ ਵਾਲੀ ਗੱਲ, ਬੜੀ ਸ਼ਰਮ ਵਾਲੀ ਗੱਲ। ਅੱਜ ਸਾਡੇ ਬੱਚਿਆਂ ਨੂੰ ਗੁਰੂ ਇਤਿਹਾਸ ਦੇ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ। ਆ ਪਰਸੋਂ ਦੀ ਗੱਲ ਹੈ, ਇੱਕ ਬੱਚਾ 6-7 ਸਾਲ ਸ਼ਾਇਦ ਉਹਦੀ ਉਮਰ ਹੋਣੀ ਆ, ਤੇ ਮੈਂ ਉਸ ਨੂੰ ਪੁੱਛ ਬੈਠਾ, ਮੈਂ ਕਿਹਾ ਸ਼੍ਰੀ ਗੁਰੂ ਨਾਨਕ ਦੇਵ ਜੀ ਕੌਣ ਸਨ? ਕਹਿੰਦਾ ਜੀ ਮੈਨੂੰ ਪਤਾ ਹੀ ਨਹੀਂ।
ਫਿਰ ਇੱਕ 10 ਸਾਲ ਦਾ ਬੱਚਾ, ਉਹਨੂੰ ਪੁੱਛਿਆ ਕਿ ਗੁਰੂ ਰਾਮਦਾਸ ਜੀ ਕੌਣ ਸਨ? ਕਹਿੰਦਾ ਮੈਨੂੰ ਪਤਾ ਨਹੀਂ। ਕਹਿੰਦਾ, ਮੈਂ ਕਿਹਾ ਗੁਰੂ ਨਾਨਕ ਪਾਤਸ਼ਾਹ ਜੀ ਕੌਣ ਸਨ? ਕਹਿੰਦਾ ਮੈਨੂੰ ਪਤਾ ਹੀ ਨਹੀਂ। ਮੈਂ ਕਿਹਾ ਕਿਹੜੀ ਕਲਾਸ ਦੇ ਵਿੱਚ ਪੜ੍ਹਦਾ? ਕਹਿੰਦਾ ਜੀ ਇਹੜੀ ਕਲਾਸ ਦੇ ਵਿੱਚ ਪੜ੍ਹਦਾ। ਸਾਡੇ ਬੱਚਿਆਂ ਨੂੰ ਬੜੀ ਸ਼ਰਮ ਵਾਲੀ ਗੱਲ, ਸਾਡੇ ਬੱਚਿਆਂ ਨੂੰ ਗੁਰ ਇਤਿਹਾਸ ਦੇ ਬਾਰੇ ਜਾਣਕਾਰੀ ਨਹੀਂ ਹੈਗੀ। ਆ ਥੋੜੇ ਦਿਨ ਹੋ ਗਏ ਅਕਾਲ ਅਕੈਡਮੀ ਦੇ ਵਿੱਚ ਗਿਆ ਧਾਰੀਵਾਲ ਭੇਟ, ਉੱਥੇ ਵੀ ਕਹਿੰਦੇ ਆ ਕਿ ਬਹੁਤ ਇਤਿਹਾਸ ਸਿਖਾਉਂਦੇ ਨੇ ਬੱਚਿਆਂ ਨੂੰ। ਤੇ ਮੈਂ ਉੱਥੋਂ ਦੇ ਬੱਚਿਆਂ ਨੂੰ ਵੀ ਪੁੱਛ ਬੈਠਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਕੌਣ ਸਨ? ਕਹਿੰਦੇ ਸਾਨੂੰ ਪਤਾ ਹੀ ਨਹੀਂ। ਤੇ ਬਾਕੀ ਜੇ ਸਾਨੂੰ ਗੁਰੂ ਨਾਨਕ ਪਾਤਸ਼ਾਹ ਦੇ ਨਹੀਂ ਪਤਾ, ਸਾਡੇ 10 ਗੁਰੂ ਸਾਹਿਬਾਨ ਦੇ ਬਾਰੇ ਨਹੀਂ ਪਤਾ, ਸਾਡੇ ਬੱਚਿਆਂ ਨੂੰ ਬਾਕੀ ਇਤਿਹਾਸ ਕਿੱਥੇ ਜਾਣਕਾਰੀ ਹੋਵੇਗੀ? ਇੱਥੇ ਮਾਂ ਪਿਓ ਨੂੰ ਮੈਂ ਬੇਨਤੀ ਕਰਾਂਗਾ ਕਿ ਆਪਣੇ ਬੱਚਿਆਂ ਦਾ ਖਿਆਲ ਰੱਖਿਆ ਕਰੋ, ਆਪਣੇ ਬੱਚਿਆਂ ਨੂੰ ਗੁਰੂ ਇਤਿਹਾਸ ਦੇ ਨਾਲ ਜੋੜੋ, ਗੁਰਬਾਣੀ ਦੇ ਨਾਲ ਜੋੜੋ, ਕਿਉਂਕਿ ਜਦੋਂ ਸਾਡਾ ਬੱਚਾ ਗੁਰਬਾਣੀ ਦੇ ਨਾਲ ਜੁੜੇਗਾ ਤੇ ਫਿਰ ਉਸ ਨੂੰ ਇਤਿਹਾਸ ਪਤਾ ਲੱਗੇਗਾ ਕਿ ਆਹ ਸਿੱਖ ਕੌਮ ਦਾ ਇਤਿਹਾਸ ਕੀ ਹੈ, ਸਿੱਖ ਦਾ ਕਿਰਦਾਰ ਕੀ ਸੀ, ਸਿੱਖ ਦਾ ਕਿਰਦਾਰ ਕੀ ਸੀ ਤੇ ਭਾਵਨਾ ਕੀ ਸੀ। ਅੱਜ ਸਿੱਖ ਦਾ ਕਿਰਦਾਰ ਜਿਹੜਾ ਮਿੱਟੀ ਦੇ ਵਿੱਚ ਮਿਲਾ ਦਿੱਤਾ ਗਿਆ। ਜਿਹੜੇ ਪੱਗਾਂ ਪੋਚਣੀਆਂ ਵਾਲੇ ਧੀਆਂ ਭੈਣਾਂ ਦੀ ਇੱਜ਼ਤ ਨਹੀਂ ਲੁੱਟਦੇ ਸੀ, ਰਾਹ ਨਹੀਂ ਰੋਕਦੇ ਸਨ, ਅੱਜ ਉਹੀ ਬੁਲਟ ਦੇ ਉੱਤੇ ਪਟਾਕੇ ਪਾਉਂਦੇ ਨੇ, ਸਾਡੀਆਂ ਧੀਆਂ ਵੱਲ, ਭੈਣਾਂ ਵੱਲ ਗੰਦੀ ਗੰਦੀ ਨਿਗਾਹ ਨਾਲ ਵੇਖਦੇ ਨੇ। ਮਾਫ ਕਰਨਾ, ਲਾਈਵ ਚੱਲਦਾ ਪਿਆ। ਭਾਈ ਗੁਰਦਾਸ ਜੀ ਫਰਮਾਨ ਕਰਦੇ ਪਏ ਨੇ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ। ਜੇ ਅਸੀਂ ਬਗਾਨੀ ਨੂੰ ਧੀ ਨਹੀਂ ਕਹਿੰਦੇ, ਆਪਣੀ ਨੂੰ ਧੀ ਕਹਿੰਦੇ ਆ, ਆਪਣੀ ਨੂੰ ਮਾਂ ਕਹਿੰਦੇ ਆ, ਤੇ ਬਗਾਨੀ ਵਾਸਤੇ ਪਤਾ ਨਹੀਂ ਅਸੀਂ ਕੀ ਕੀ ਸ਼ਬਦ ਵਰਤਦੇ ਪਏ। ਮੈਂ ਖੁਦ ਸੁਣ ਕੇ ਹੈਰਾਨ ਰਹਿ ਗਿਆ। ਏਡੀ ਲਾਹਨਤ ਵਾਲੀ ਗੱਲ ਸਾਡੇ ਉੱਤੇ। ਅੱਜ ਸਾਡੀਆਂ ਧੀਆਂ ਨੂੰ, ਸਾਡੀਆਂ ਭੈਣਾਂ ਨੂੰ ਓਨੀ ਇੱਜ਼ਤ ਨਹੀਂ ਮਿਲਦੀ ਪਈ। ਸਾਡੀਆਂ ਧੀਆਂ ਭੈਣਾਂ ਵਿਆਹੀਆਂ ਜਾਂਦੀਆਂ ਨੇ, ਆਹ ਚਾਰ ਕੇਸ ਬਣ ਗਏ ਨੇ। ਸਹੁਰੇ ਪਰਿਵਾਰ ਵੱਲੋਂ ਕੁੱਟਿਆ ਮਾਰਿਆ ਜਾਂਦਾ, ਕੋਈ ਜ਼ਹਿਰ ਦੇ ਕੇ ਮਾਰ ਦਿੰਦਾ, ਕੋਈ ਨਹਿਰ ਦੇ ਵਿੱਚ ਧੱਕਾ ਮਾਰ ਦਿੰਦਾ, ਕੋਈ ਫਾਹ ਦੇ ਕੇ ਮਾਰ ਦਿੰਦਾ। ਤੇ ਕਿੱਧਰ ਜਾ ਰਿਹਾ ਸਾਡਾ ਸਮਾਜ? ਕਿੱਥੇ ਸਾਡੀ ਸਿੱਖ ਕੌਮ? ਕਿੱਥੇ ਹੁਣ ਚੋਲੇ ਵਾਲੇ ਜਿਹੜੇ ਸਟੇਜਾਂ ਤੇ ਚੜ੍ਹ ਚੜ੍ਹ ਕੇ ਰੌਲੇ ਪਾਉਂਦੇ ਸਨ ਕਿ ਫਲਾਨਾ ਬੰਦਾ ਏਦਾਂ ਕਰਦਾ ਤੇ ਢੀਂਗਣਾ ਬੰਦਾ ਏਦਾਂ ਕਰਦਾ, ਹੁਣ ਕਿਉਂ ਨਹੀਂ ਬੋਲਦੇ ਪਏ ਆਪਾਂ?
ਹੁਣ ਅਸੀਂ ਸੁੱਤੇ ਪਏ ਹਾਂ। ਰੌਲਾ ਪਾਉਣਾ ਹੋਵੇ ਉਹਦੇ ਵਾਸਤੇ ਸਾਡੇ ਕੋਲ ਖੁੱਲ੍ਹਾ ਸਮਾਂ, ਲੜਨਾ ਹੋਵੇ ਉਹਦੇ ਵਾਸਤੇ ਸਾਡੇ ਕੋਲ ਖੁੱਲ੍ਹਾ ਸਮਾਂ। ਆਹ ਸਮਾਜ ਦੇ ਵਿੱਚ ਕੀ ਬਣਦਾ ਪਿਆ? ਸਾਡੀਆਂ ਧੀਆਂ ਭੈਣਾਂ ਦੀ ਸ਼ਰੇਆਮ ਇੱਜ਼ਤ ਲੁੱਟੀ ਜਾਂਦੀ ਹੈ। ਹੁਣ ਕਿੱਥੇ ਗਏ ਉਹ ਚੋਲੇ ਵਾਲੇ, ਕਿੱਥੇ ਗਏ ਉਹ ਚਿੱਟੀਆਂ ਪੱਗਾਂ ਵਾਲੇ, ਜਿਹੜੇ ਆਪਣੇ ਆਪ ਨੂੰ ਮਹੰਤ ਕਹਾਉਂਦੇ ਸਨ, ਸੰਤ ਕਹਾਉਂਦੇ ਸਨ? ਸਾਨੂੰ ਆਪਣਾ ਕਿਰਦਾਰ ਸਮਝਣਾ ਪਵੇਗਾ, ਸਾਡਾ ਸਿੱਖ ਕੌਮ ਦਾ ਕਿਰਦਾਰ ਕੀ ਸੀ। ਅੱਜ ਅਸੀਂ ਵੱਡੇ ਵੱਡੇ ਸ੍ਰੀ ਸਾਹਿਬ ਪਾ ਲੈਣੇ ਆ, ਅਸੀਂ ਜੀ ਬਾਬੇ ਆ, ਅਸੀਂ ਫਲਾਨੇ ਆ, ਅਸੀਂ ਢਿੰਗਣੇ ਆ। ਕੋਈ ਕਹਿੰਦਾ ਮੈਂ ਟਕਸਾਲੀ ਆ, ਕੋਈ ਕਹਿੰਦਾ ਮੈਂ ਮਿਸ਼ਰਨੀ ਆ, ਕੋਈ ਕਹਿੰਦਾ ਮੈਂ ਨਾਨਕਸਰੀ ਆ। ਸਾਡੀ ਤੇ ਇਹ ਨਹੀਂ ਲੜਾਈ ਮੁੱਕਦੀ ਪਈ, ਜੋ ਸਮਾਜ ਦੇ ਵਿੱਚ ਬਣਦਾ ਪਿਆ ਅਸੀਂ ਉਹਨੂੰ ਕੀ ਮੁਕਾਉਣਾ। ਲਾਈਵ ਚੱਲਦਾ ਪਿਆ, ਪਰ ਇਹ ਹਾਲਾਤ ਬਣ ਗਏ ਨੇ। ਸਾਨੂੰ ਸਮਝਣਾ ਪਵੇਗਾ ਕਾਰਨ ਕੀ ਆ, ਅਸੀਂ ਗੁਰਬਾਣੀ ਦੇ ਨਾਲ ਟੁੱਟ ਗਏ। ਅੱਜ ਅਸੀਂ ਆਪਣੇ ਬੱਚਿਆਂ ਨੂੰ ਖੁਦ ਵਿਗਾੜਦੇ ਪਏ। ਇੱਥੇ ਮਾਂ ਪਿਓ ਦੀ ਸਭ ਤੋਂ ਵੱਡੀ ਗਲਤੀ ਆ, ਖੁਦ ਵਿਗਾੜਦੇ ਪਏ ਆਪਣੇ ਬੱਚਿਆਂ ਨੂੰ। ਬੱਚਿਆਂ ਦੇ ਹੱਥਾਂ ਦੇ ਵਿੱਚ ਲੱਖ ਲੱਖ, ਡੇਢ ਡੇਢ ਲੱਖ ਦੇ ਫੋਨ ਨੇ, ਥੱਲੇ ਬੁਲਟ ਆ ਤੇ ਕਈਆਂ ਦੇ ਕੋਲ ਥਾਰ ਆ, ਤੇ ਫਿਰ ਜਿਉਂ ਗੇੜੀਆਂ ਲਾਉਂਦੇ ਨੇ, ਫਿਰ ਪਤਾ ਨਹੀਂ ਕੀ ਸਾਬਤ ਕਰਨਾ ਚਾਹੁੰਦੇ ਆ। ਹੁਣ ਤਾਂ ਕਈਆਂ ਨੇ ਇੱਥੋਂ ਤੱਕ ਕਹਿਣਾ ਕਿ ਇਹਨੂੰ ਪਤਾ ਨਹੀਂ ਕੀ ਢਿੱਡ ਪੀੜ ਹੁੰਦੀ ਆ। ਬੁਲਟ ਸਾਡਾ, ਮੋਬਾਈਲ ਸਾਡਾ, ਥਾਰ ਸਾਡੀ, ਤੇਲ ਸਾਡਾ, ਇਹਨੂੰ ਪਤਾ ਨਹੀਂ ਕੀ ਢਿੱਡ ਪੀੜ ਹੁੰਦੀ ਪਈ ਹੈ। ਹੁਣ ਇੱਥੋਂ ਤੱਕ ਲੋਕ ਮੈਨੂੰ ਗਾਲਾਂ ਕੱਢਣਗੇ, ਕਿਉਂਕਿ ਸਮਾਜ ਏਦਾਂ ਦਾ ਹੀ ਆ। ਇੱਥੇ ਸੱਚ ਬੋਲਾਂਗੇ ਲੋਕ ਗਾਲਾਂ ਕੱਢਦੇ ਨੇ, ਝੂਠ ਬੋਲਾਂਗੇ ਲੋਕੀ ਹਾਰ ਪਾਉਂਦੇ ਨੇ। ਇਹ ਸਮਾਜ ਇਹੋ ਜਿਹਾ, ਸੱਚ ਬੋਲਣਾ ਬੜਾ ਔਖਾ, ਕਿਉਂਕਿ ਸਾਡੀ ਸਿੱਖ ਕੌਮ ਦਾ ਅਣਖ ਜਿਹੜੀ ਮਰ ਗਈ ਹੈ। ਮਾਫ ਕਰਨਾ, ਲਾਈਵ ਚੱਲਦਾ ਪਿਆ, ਅਣਖ ਮਰ ਗਈ ਹੈ। ਸਾਡੇ ਬੱਚਿਆਂ ਨੂੰ ਗੁਰ ਇਤਿਹਾਸ ਦੇ ਬਾਰੇ ਜਾਣਕਾਰੀ ਨਹੀਂ, ਬਾਣੀ ਨਾਲ ਅਸੀਂ ਜੁੜ ਨਹੀਂ ਸਕਦੇ। ਤੇ ਬਾਕੀ ਹੋਰ ਜਿਹੜੇ ਮਰਜ਼ੀ ਕੰਮ ਸਾਡੇ ਤੋਂ ਕਰਾ ਲਓ, ਉਹਦੇ ਵਾਸਤੇ ਸਾਡੇ ਕੋਲ ਖੁੱਲ੍ਹਾ ਸਮਾਂ। ਅੱਜ ਕੱਲ੍ਹ ਦੇ ਲੋਕਾਂ ਨੂੰ ਹੁਣ ਸਪੀਕਰ ਚੁੱਭਣ ਲੱਗ ਪਏ ਨੇ ਕਿ ਗੁਰੂ ਘਰ ਦਾ ਸਪੀਕਰ ਆ, ਇਹਦੀ ਆਵਾਜ਼ ਥੋੜ੍ਹੀ ਜਿਹੀ ਘੱਟ ਕਰ ਦਿਓ। ਅਸੀਂ ਹਾਰਟ ਦੇ ਮਰੀਜ਼ ਹਾਂ ਜੀ। ਉਹ ਗੁਰਬਾਣੀ ਅੰਦਰ ਜਾਵੇਗੀ, ਕਈ ਰੋਗ ਕੱਟ ਦਿੰਦੀ ਆ। ਤੁਸੀਂ ਤੇ ਗੁਰਬਾਣੀ ਤੋਂ ਭੱਜੀ ਜਾ ਰਹੇ ਜੇ। ਜੇ ਗੁਰਬਾਣੀ ਕੰਨ ਦੇ ਵਿੱਚ ਪੈ ਗਈ, ਪਤਾ ਨਹੀਂ ਲੜ ਜਾਵੇਗੀ ਸ਼ਾਇਦ। ਕੱਲ੍ਹ ਮੈਨੂੰ ਇੱਕ ਸਾਥੀ ਦਾ ਫੋਨ ਆ ਰਿਹਾ ਸੀ, ਕਹਿਣ ਲੱਗਾ, ਭਾਈ ਸਾਹਿਬ, ਤੁਸੀਂ ਦੇਗ ਕਿੰਨੇ ਪ੍ਰਕਾਰ ਦੀ ਬਣਾਉਂਦੇ ਜੇ? ਮੈਂ ਕਿਹਾ, ਕੀ ਕਾਰਨ ਹੋ ਗਿਆ?
ਕਹਿੰਦਾ ਮੈਨੂੰ ਲੱਗਦਾ ਹੁਣ ਆਉਣ ਵਾਲਾ ਸਮਾਂ ਇਹੋ ਜਿਹਾ ਆਵੇਗਾ, ਸਾਨੂੰ ਦੇਗ ਵੀ ਚਾਰ ਪ੍ਰਕਾਰ ਦੀ ਬਣਾਉਣੀ ਪਵੇਗੀ। ਮੈਂ ਕਿਹਾ ਹੋਇਆ ਕੀ ਹੈ? ਕਹਿੰਦਾ ਇੱਕ ਬੀਬੀ ਆਉਂਦੀ ਆ, ਉਹ ਕਹਿੰਦੀ ਦੇਗ ਦੇ ਵਿੱਚ ਪਾਣੀ ਜ਼ਿਆਦਾ। ਕਹਿੰਦਾ ਦੂਜੀ ਆਉਂਦੀ ਆ, ਉਹ ਕਹਿੰਦੀ ਇਹਦੇ ਵਿੱਚ ਮਿੱਠਾ ਜ਼ਿਆਦਾ। ਕਹਿੰਦੀ ਤੀਜੀ ਆਉਂਦੀ, ਕਹਿੰਦੀ ਦੇਗ ਥੱਲੇ ਲੱਗ ਗਈ ਆ। ਕਹਿੰਦੀ ਚੌਥੀ ਆਉਂਦੀ ਆ, ਉਹ ਕਹਿੰਦੀ ਆ ਕਿ ਭਾਈ ਸਾਹਿਬ ਸਾਰਾ ਘਿਓ ਲੱਗਦਾ ਇਹਦੇ ਵਿੱਚ ਹੀ ਪਾ ਦਿੱਤਾ। ਕਹਿੰਦਾ ਹੁਣ ਮੈਂ ਸਾਰਿਆਂ ਦੇ ਜਿਹੜੇ ਚਿਹਰੇ ਪਛਾਣ ਲੈਣੇ, ਹੁਣ ਜਿੱਦਾਂ ਦਾ ਬੰਦਾ ਆਏਗਾ ਮੈਂ ਉਦਾਂ ਦੀ ਦੇਗ ਬਣਾ ਬਣਾ ਕੇ ਉਹਨੂੰ ਛਕਾਈ ਦੇਣੀ। ਮੈਂ ਕਿਹਾ ਦੇਗ ਤੇ ਇੱਕ ਵਾਰ ਬਣਦੀ ਆ ਤੇ ਇੱਕ ਵਾਰ ਪ੍ਰਵਾਨ ਹੋ ਜਾਂਦੀ, ਵੱਖਰੀ ਵੱਖਰੀ ਦੇਗ। ਕਹਿੰਦਾ ਬਾਬਾ ਜੀ, ਗਿਆਨੀ ਜੀ, ਜਿੱਦਾਂ ਦੀ ਦੁਨੀਆ ਇਦਾਂ ਦਾ ਬਣਨਾ ਪੈਣਾ। ਹੁਣ ਸਾਡੇ ਹਾਲਾਤ ਹੋ ਗਏ ਨੇ, ਸਾਨੂੰ ਲੱਗਦਾ ਪਿਆ ਹੁਣ ਸਾਨੂੰ ਇਦਾਂ ਦਾ ਬਣਨਾ ਪੈਣਾ। ਸੋ ਗੁਰੂ ਸਾਹਿਬ ਜੀ ਕਿਰਪਾ ਕਰਨ, ਮੇਰੀ ਕੌਮ ਦਾ ਕਦੇ ਭਲਾ ਹੋ ਜਾਵੇ। ਆ ਚਿੱਟੇ ਚੋਲਿਆਂ ਵਾਲਿਓ, ਹੁਣ ਹਥਿਆਰ ਰੱਖੋ। ਆ ਮੇਰੇ ਸਮਾਜ ਦੇ ਵਿੱਚ ਕੀ ਬਣਦਾ ਪਿਆ, ਸਾਡੀਆਂ ਧੀਆਂ ਭੈਣਾਂ ਦੀ ਸ਼ਰੇਆਮ ਇੱਜ਼ਤ ਲੁੱਟੀ ਜਾ ਰਹੀ ਆ। ਦਾਜ ਦੇ ਕਾਰਨ ਸਹੁਰੇ ਪਰਿਵਾਰ ਵੱਲੋਂ ਕੁੱਟਿਆ ਜਾ ਰਿਹਾ, ਮਾਰਿਆ ਜਾ ਰਿਹਾ। ਕੋਈ ਜ਼ਹਿਰ ਦੇ ਕੇ ਮਾਰ ਦਿੰਦਾ, ਕੋਈ ਫਾਹ ਦੇ ਕੇ ਮਾਰ ਦਿੰਦਾ। ਰੱਖੋ ਖਿਆਲ। ਅੱਜ ਸਿੱਖਾਂ ਨੂੰ ਮਿੱਟੀ ਦੇ ਵਿੱਚ ਮਿਲਾ ਕੇ ਰੱਖ ਦਿੱਤਾ ਗਿਆ। ਜਿਹੜੀ ਯੋਧਿਆਂ ਦੀ ਕੌਮ ਸੀ, ਮਾਫ ਕਰਨਾ, ਅੱਜ ਕੌਮ ਨੂੰ ਫੜ ਕੇ ਮਿੱਟੀ ਦੇ ਵਿੱਚ ਰੋਲ ਦਿੱਤਾ ਗਿਆ। ਅੱਜ ਨਚਾਰਾਂ ਦੀ ਕੌਮ ਬਣ ਗਈ ਹੈ, ਇਹ ਡਾਕੂਆਂ ਦੀ ਕੌਮ ਬਣ ਗਈ, ਚੋਰਾਂ ਦੀ ਕੌਮ ਬਣ ਗਈ ਹੈ। ਜਿਹੜੀ ਸਾਡੀ ਕੌਮ ਅਣਖੀ ਸੀ, ਸ਼ਸਤਰਧਾਰੀ ਬਣ ਕੇ ਰਹਿੰਦੇ ਸਨ। ਤੇ ਜਦੋਂ ਯੋਧਾ ਸੂਰਮਾ ਸਮਾਜ ਦੇ ਵਿੱਚ ਨਿਕਲਦਾ ਸੀ, ਬੁਲਟ ਦੇ ਉੱਤੇ ਨਿਕਲਦਾ ਸੀ ਸ਼ਸਤਰਧਾਰੀ ਬਣ ਕੇ, ਸਾਡੀਆਂ ਧੀਆਂ ਭੈਣਾਂ ਦਰਵਾਜ਼ੇ ਖੋਲ੍ਹ ਲੈਂਦੀਆਂ ਹੁੰਦੀਆਂ ਸਨ, ਕਹਿੰਦੀਆਂ ਹੁੰਦੀਆਂ ਸਨ, ਸਾਡੀ ਇੱਜ਼ਤ ਦੇ ਰਾਖੇ ਆ ਗਏ ਨੇ। ਤੇ ਅੱਜ ਕੀ ਕਿਹਾ ਜਾ ਰਿਹਾ? ਅੱਜ ਜਦੋਂ ਸਾਡਾ ਨੌਜਵਾਨ ਗੱਭਰੂ ਬੁਲਟ ਦੇ ਉੱਤੇ ਜਾਂਦਾ, ਪਟਾਕੇ ਪਾਉਂਦਾ ਜਾਂਦਾ, ਦੁਨੀਆ ਦੇ ਲੋਕ ਕਹਿੰਦੇ ਨੇ ਮੁਸ਼ਟੰਡੇ ਆ ਗਏ ਨੇ, ਡਾਕੂ ਆ ਗਏ ਨੇ, ਅੱਤਵਾਦੀ ਆ ਗਏ ਨੇ, ਅੰਦਰ ਵੜ ਜਾਓ ਧੀਓ। ਸਾਡੇ ਵਾਸਤੇ ਬੜੀ ਲੱਖ ਲਾਹਨਤ ਵਾਲੀ ਗੱਲ ਆ। ਅੱਜ ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ? ਜਿਹੜੇ ਪੱਗਾਂ ਪੋਚਣੀਆਂ ਵਾਲੇ ਧੀਆਂ ਭੈਣਾਂ ਦਾ ਕਦੇ ਰਾਹ ਨਹੀਂ ਰੋਕਦੇ ਸਨ, ਅੱਜ ਉਹਨੂੰ ਗੀਤਾਂ ਦੇ ਵਿੱਚ ਬਦਨਾਮ ਕੀਤਾ ਜਾਂਦਾ ਹੈ। ਮਾਫ ਕਰਨਾ, ਮੈਂ ਸ਼ਬਦ ਵਰਤ ਰਿਹਾ, ਆ ਗਏ ਪੱਗਾਂ ਪੋਚਣੀਆਂ ਵਾਲੇ।
ਭਲਿਆਂ ਸਮਿਆਂ ਦੇ ਵਿੱਚ ਜਦ ਧੀ ਭੈਣ ਦੇ ਉੱਤੇ ਕੋਈ ਮੁਸੀਬਤ ਆਉਂਦੀ ਸੀ, ਉਹ ਆਵਾਜ਼ ਮਾਰਦੀ ਸੀ, "ਛਈ ਛਈ ਰੰਨ ਗਈ ਬਸੇਰੇ ਨੂੰ, ਮੋੜੀ ਵੇ ਬਾਬਾ ਪੱਗ ਵਾਲਿਆ।" ਅੱਜ ਪੱਗਾਂ ਵਾਲਿਆਂ ਨੂੰ ਗੀਤਾਂ ਦੇ ਵਿੱਚ ਬਦਨਾਮ ਕੀਤਾ ਜਾ ਰਿਹਾ। ਤੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਅੱਗੇ ਅਰਦਾਸ ਕਰਿਆ ਕਰੋ, ਮੇਰੀ ਕੌਮ ਦਾ ਕਦੇ ਭਲਾ ਹੋ ਜਾਵੇ। ਜਿਹੜੀ ਯੋਧਿਆਂ ਦੀ ਕੌਮ ਸੀ, ਸੂਰਮਿਆਂ ਦੀ ਕੌਮ ਸੀ, ਅੱਜ ਨਚਾਰਾਂ ਦੀ ਕੌਮ ਬਣ ਗਈ, ਡਾਕੂਆਂ ਦੀ ਕੌਮ ਬਣ ਗਈ, ਚੋਰਾਂ ਦੀ ਕੌਮ ਬਣ ਗਈ। ਮਾਫ਼ ਕਰਨਾ, ਲਾਈਵ ਚੱਲਦਾ ਪਿਆ, ਸਾਡੇ ਹਾਲਾਤ ਬਣ ਗਏ ਨੇ। ਸੋ ਗੁਰੂ ਸਾਹਿਬ ਜੀ ਕਿਰਪਾ ਕਰਨ, ਮੇਰੀ ਕੌਮ ਦਾ ਕਦੇ ਭਲਾ ਹੋ ਜਾਵੇ, ਮੇਰੀ ਕੌਮ ਗੁਰੂ ਗ੍ਰੰਥ ਦੇ ਨਾਲ ਜੁੜ ਜਾਵੇ। ਕਿਉਂਕਿ ਅੱਜ ਕਾਰਨ ਕੀ ਆ, ਮਾਝੇ ਵਾਲੇ ਅੱਜ ਕਬਰਾਂ ਦੇ ਨਾਲ ਜੁੜ ਗਏ ਨੇ, ਮਾਲਵੇ ਵਾਲੇ ਡੇਰਿਆਂ ਦੇ ਨਾਲ, ਦੁਆਬੇ ਵਾਲੇ ਜਠੇਰਿਆਂ ਦੇ ਨਾਲ, ਗੁਰੂ ਗ੍ਰੰਥ ਸਾਹਿਬ ਜੀ ਇਕੱਲੇ ਰਹਿ ਗਏ। ਅੱਜ ਘਰ ਦੇ ਵਿੱਚ ਪਾਠ ਕਰਵਾਈਦਾ, ਵੱਡੇ ਸਾਰੇ ਕੈਮਰੇ ਲੱਗ ਜਾਂਦੇ ਨੇ ਤੇ ਪਾਠ ਥੱਲੇ ਬੈਠੇ LCD ਤੇ ਚੱਲਦਾ ਹੁੰਦਾ, ਅਸੀਂ ਬੈਠੇ ਹੁੰਦੇ ਤੇ ਅਸੀਂ ਇਹ ਗਲਤੀਆਂ ਕੱਢ ਰਹੇ ਹੁੰਦੇ ਆਂ, ਕਿਹੜੇ ਵੇਲੇ ਗ੍ਰੰਥੀ ਇੱਧਰੋਂ ਲੱਤ ਪਲਟੇ, ਇਹਦੀ ਛੁੱਟੀ ਕਰੀਏ, ਕਿਹੜੇ ਵੇਲੇ ਪਾਠੀ ਇੱਥੇ ਖੁਰਕੇ, ਇਹਦੀ ਛੁੱਟੀ ਕਰੀਏ। ਅਸੀਂ ਸਾਰੀ ਦਿਹਾੜੀ ਇਹ ਨੱਕਾਬੰਦੀ ਵੇਖਦੇ ਰਹਿੰਦੇ ਹਾਂ। ਤੇ ਜ਼ਿਆਦਾਤਰ ਅਸੀਂ ਗੁਰੂ ਘਰ ਵਿੱਚ ਵੀ ਇਹੋ ਕੰਮ ਕਰਨ ਆਉਂਦੇ ਹਾਂ। ਮੱਥਾ ਮੁੱਥਾ ਟੇਕਣਾ, ਭਾਵਨਾ ਭੂਵਨਾ ਸਾਡੀ ਖਤਮ ਹੋ ਗਈ ਆ। ਮਾਫ਼ ਕਰਨਾ, ਲਾਈਵ ਚੱਲਦਾ ਪਿਆ, ਭਾਵਨਾ ਸਾਡੀ ਖਤਮ ਹੋ ਗਈ ਆ। ਅਸੀਂ ਇਹ ਵੇਖਣ ਆਉਂਦੇ ਹਾਂ, ਗ੍ਰੰਥੀ ਸਿੰਘ ਕਿਹੜੇ ਵੇਲੇ ਗਲਤੀ ਕਰੇ, ਇਹਦੀ ਛੁੱਟੀ ਕਰੀਏ। ਹੁਣ ਤੇ ਲੋਕੀ ਸਾਡਾ ਵੀ ਹਿਸਾਬ ਕਿਤਾਬ ਰੱਖਣ ਲੱਗ ਪਏ ਨੇ। ਕੋਈ ਕਹਿੰਦਾ ਕਿ ਇਹ 30,000 ਕਮਾਉਂਦਾ, ਕੋਈ ਕਹਿੰਦਾ 40,000 ਰੁਪਇਆ ਕਮਾਉਂਦਾ। ਸਾਡਾ ਵੀ ਹਿਸਾਬ ਕਿਤਾਬ ਰੱਖਣ ਲੱਗ ਪਏ ਨੇ ਹੁਣ ਲੋਕ। ਗ੍ਰੰਥੀ ਸਿੰਘ ਕੋਈ ਵੀ ਚੀਜ਼ ਨਵੀਂ ਲੈ ਲੈਂਦਾ, ਸਾਨੂੰ ਪਤਾ ਨਹੀਂ ਕੀ ਹੋ ਜਾਂਦਾ ਯਾਰ, ਇੰਨੇ ਪੈਸੇ ਕਿੱਥੋਂ ਕੱਢ ਲਏ ਨੇ, ਇਹ ਲੱਗਦਾ ਫਲਾਨਾ ਕਰਦਾ, ਬਲੈਕ ਕਰਦਾ, ਇਹ ਐਂ ਕਰਦਾ। ਹੁਣ ਲੋਕ ਤੇ ਗ੍ਰੰਥੀ ਸਿੰਘਾਂ ਨੂੰ ਨਿੰਦਣ ਲੱਗ ਪਏ ਨੇ। ਜਿਨ੍ਹਾਂ ਦਾ ਕਿਤੇ ਜ਼ੋਰ ਨਹੀਂ ਨਾ ਚੱਲਦਾ, ਉਹ ਗੁਰੂ ਘਰ ਵਿੱਚ ਆਉਂਦਾ ਗ੍ਰੰਥੀ ਦੇ ਨਾਲ ਲੜਨ ਵਾਸਤੇ। ਜਿਹੜਾ ਘਰ ਦੇ ਵਿੱਚ ਜਨਾਨੀ ਤੋਂ ਛਿੱਤਰ ਖਾਂਦਾ, ਬੱਚਿਆਂ ਦੇ ਕੋਲੋਂ ਛਿੱਤਰ ਖਾਂਦਾ, ਉਹ ਆਉਂਦਾ ਗੁਰੂ ਘਰ ਦੇ ਵਿੱਚ ਗ੍ਰੰਥੀ ਦੇ ਨਾਲ ਲੜਨ ਵਾਸਤੇ। ਜੇ ਅਸੀਂ ਗ੍ਰੰਥੀ ਦਾ ਸਤਿਕਾਰ ਨਹੀਂ ਕਰ ਸਕਦੇ, ਅਸੀਂ ਗੁਰੂ ਦਾ ਸਤਿਕਾਰ ਨਹੀਂ ਕਰ ਸਕਦੇ। ਜਿੱਥੇ ਅਸੀਂ ਗੁਰੂ ਦਾ ਸਤਿਕਾਰ ਕਰਨਾ, ਗ੍ਰੰਥੀ ਸਿੰਘ ਦਾ ਸਤਿਕਾਰ ਕਰਨਾ, ਉੱਥੇ ਘਰ ਦੇ ਵਿੱਚ ਬੈਠੇ ਬਜ਼ੁਰਗ, ਘਰ ਦਾ ਥੰਮ੍ਹ, ਮਾਂ ਪਿਓ ਦੀ ਇੱਜ਼ਤ ਵੀ ਕਰਨੀ ਹੈ। ਮੇਰਾ ਸਾਹਿਬ ਕਹਿੰਦਾ, ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰਾ। ਪਰਮੇਸ਼ਰ ਵਰਗੇ ਮਾਪੇ, ਜਿਨ੍ਹਾਂ ਸਾਨੂੰ ਸਾਰਾ ਸਮਾਜ ਵਿਖਾਇਆ। ਢਿੱਡ ਦੇ ਵਿੱਚ 5 mm ਦੀ ਪੱਥਰੀ ਹੋਵੇ, ਸਾਰੀ ਰਾਤ ਸੌਣ ਨਹੀਂ ਦਿੰਦੀ।
ਧੰਨ ਓ ਮੇਰੀ ਮਾਂ, ਜਿਹਨੇ 9 ਮਹੀਨੇ ਕੁੱਖ ਦੇ ਵਿੱਚ ਰੱਖਿਆ, ਇੰਨੀਆਂ ਪੀੜਾਂ ਝੱਲੀਆਂ ਨੇ ਤੇ ਸਾਨੂੰ ਸਾਰਾ ਸਮਾਜ ਵਿਖਾਇਆ। ਅੱਜ ਉਸੇ ਮਾਂ ਨੂੰ ਜਦੋਂ ਸਿਰ ਦੇ ਵਿੱਚ ਛਿੱਤਰ ਵੱਜਦੇ ਨੇ ਤੇ ਮਾਂ ਤੇ ਰੋਂਦੀ ਹੋਵੇਗੀ ਕਿ ਇਹਦੇ ਨਾਲੋਂ ਚੰਗਾ ਤਾਂ ਮੈਂ ਬਾਂਝ ਰਹਿੰਦੀ, ਇਹਦੇ ਨਾਲੋਂ ਚੰਗਾ ਤੂੰ ਮੇਰੇ ਘਰ ਦੇ ਵਿੱਚ ਤੂੰ ਪੈਦਾ ਨਾ ਹੁੰਦਾ। ਅੱਜ ਹਾਲਾਤ ਬਣ ਗਏ ਨੇ। ਸੋ ਗੁਰੂ ਸਾਹਿਬ ਜੀ ਕਿਰਪਾ ਕਰਨ, ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰ ਲੈਣੀਆਂ। ਗੁਰਮਤਿ ਵਿਚਾਰਾਂ ਕਰਦੇ ਹੋ ਗਈਆਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਜੋਗ ਬਖਸ਼ ਲੈਣਾ ਜੀ। ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਗੁੱਸਾ ਲੱਗਾ, ਦਾਸ ਖਿਮਾ ਦਾ ਜਾਚਕ, ਕਿਉਂਕਿ ਗੁਰੂ ਰਾਮਦਾਸ ਦੇ ਦਰ ਦਾ ਕੁੱਤਾ ਹੈ। ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਬਖਸ਼ ਕੀਤੀ, ਵਿਚਾਰ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ, ਹਾਜ਼ਰੀਆਂ ਪ੍ਰਵਾਨ ਕਰ ਲੈਣੀਆਂ, ਗਲਤੀਆਂ ਸ਼ਲਤੀਆਂ ਦਾਸ ਦੀ ਝੋਲੀ ਪਾ ਦੇਣੀਆਂ, ਵਿਚਾਰ ਆਪਣੇ ਹਿਰਦੇ ਵਿੱਚ ਵਸਾ ਲੈਣੀ। ਸੋ ਕਿਰਪਾ ਕਰਨ ਮਹਾਰਾਜ ਜੀਓ, ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰ ਲੈਣੀਆਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।